ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਦੋਂ ਦੀ ਮੈਂ ਉਹ Deport ਹੋਈ ਜਨਾਨੀ ਰੁਪਿੰਦਰ ਕੌਰ ਵੱਲੋਂ Faridkot 'ਚ ਆਪਣੇ ਹੀ ਸੋਹਣੇ ਸੁਨੱਖੇ ਜਿਹੇ ਘਰ ਵਾਲੇ ਗੁਰਵਿੰਦਰ ਸਿੰਘ ਨੂੰ ਖਤਮ ਕਰਨ ਦਾ ਮਾਮਲਾ ਦੱਸਿਆ ਹੈ ਨਾ ਤੁਹਾਨੂੰ, ਕਈ ਕਮੈਂਟਸ ਮੇਲਸ ਆ ਗਈਆਂ ਕਿ ਅਸੀਂ ਇਸ ਮੁੰਡੇ ਨੂੰ ਜਾਣਦੇ ਸੀ, ਇਹ ਸਾਡੇ ਪਿੰਡ ਦਾ ਸੀ, ਇਹ ਸਾਡਾ ਰਿਸ਼ਤੇਦਾਰ ਸੀ, ਕੋਈ ਨਾਲ ਪੜ੍ਹਦਾ ਸੀ। ਹਰ ਇੱਕ ਨੇ ਇੱਕੋ ਗੱਲ ਕਹੀ, ਬਹੁਤ ਮਾੜਾ ਹੋਇਆ, ਮੁੰਡਾ ਬਾਹਲਾ ਸਾਊ ਸੀ, ਨਾ ਕੋਈ ਐਬ ਨਾ ਕੁਝ, ਹਰ ਕਿਸੇ ਨੂੰ ਜੀ ਕਹਿ ਕੇ ਬੁਲਾਉਣ ਵਾਲਾ। ਨੇਕ ਇੰਨਾ ਕਿ ਚਾਰ ਸਾਲ ਪ੍ਰਾਇਮਰੀ ਸਕੂਲ 'ਚ ਕਹਿੰਦੇ ਫ੍ਰੀ ਪੜ੍ਹਾਇਆ ਮੁੰਡੇ ਨੇ। ਕੋਈ ਕਹਿੰਦਾ ਲਗਭਗ ਪੱਚੀਆਂ ਕਿੱਲਿਆਂ ਦਾ ਮਾਲਕ ਸੀ, ਪਰ ਫਿਰ ਵੀ ਮਿਹਨਤ ਕਰਦਾ ਸੀ, ਪ੍ਰਾਈਵੇਟ ਬੈਂਕ 'ਚ ਨੌਕਰੀ ਕਰਦਾ ਸੀ। ਉਹ ਆਪਾਂ ਇਸ ਪਰਿਵਾਰ ਨੂੰ ਐਨ ਆਰ ਆਈ ਪਰਿਵਾਰ ਵੀ ਕਹਿ ਸਕਦੇ ਹਾਂ। Faridkot ਦੇ ਸੁੱਖਣਵਾਲਾ ਵਿੱਚ ਰਹਿਣ ਵਾਲੇ ਗੁਰਵਿੰਦਰ ਦੀ ਉਸ ਜ਼ਾਲਮ ਘਰਵਾਲੀ ਨੂੰ ਤਾਂ ਪੁਲਿਸ ਨੇ ਪਹਿਲਾਂ ਹੀ ਫੜ ਲਿਆ ਸੀ। ਹਾਲਾਂਕਿ ਡਰਾਮੇ ਬੜੇ ਕੀਤੇ ਉਹਨੇ, ਰਿਸ਼ਤੇਦਾਰ ਇਕੱਠੇ ਕੀਤੇ ਕਿ ਵੇਖੋ ਮੇਰੇ ਘਰ ਵਾਲੇ ਨੂੰ ਕੀ ਹੋ ਗਿਆ ਹੈ, ਤੁਸੀਂ ਛੇਤੀ ਆਓ, ਪਰ ਇਸ ਦੇ ਇਰਾਦੇ ਤੇ ਇਸ ਦਾ ਕੀਤਾ ਸਭ ਸਾਹਮਣੇ ਆਇਆ। ਇਸ ਜਨਾਨੀ ਰੁਪਿੰਦਰ ਕੌਰ ਦੇ ਆਸ਼ਿਕ ਹਰਕਮਲਪ੍ਰੀਤ ਸਿੰਘ ਨੂੰ ਪੁਲਿਸ ਲੱਭ ਰਹੀ ਸੀ, ਪਰ ਇੰਨੇ ਨੂੰ ਉਹਨੇ ਸਰੈਂਡਰ ਕਰ ਦਿੱਤਾ। ਲੱਗ ਗਿਆ ਹੋਣਾ ਕਿ ਹੋਰ ਲੁਕਣਾ ਜਾਂ ਭੱਜਣਾ ਮੁਮਕਿਨ ਨਹੀਂ ਹੈ। ਵੈਸੇ ਵੀ ਮਾਮਲਾ ਇਹ ਹਾਈਲਾਈਟ ਵੀ ਬਹੁਤ ਜ਼ਿਆਦਾ ਹੋ ਗਿਆ। ਜਿਹੜੇ ਲੋਕ ਉਸ ਸਾਊ ਮੁੰਡੇ ਗੁਰਵਿੰਦਰ ਸਿੰਘ ਨੂੰ ਨਹੀਂ ਵੀ ਜਾਣਦੇ, ਉਹ ਵੀ ਉਸ ਦੇ ਲਈ ਦੁਖੀ ਨੇ, ਪਰਿਵਾਰ ਲਈ ਹਮਦਰਦੀ ਰੱਖ ਰਹੇ ਨੇ। ਸੋ ਹੋ ਸਕਦਾ ਹੈ ਕਿ ਆਸ਼ਿਕ ਹਰਕਮਲਪ੍ਰੀਤ ਸਿੰਘ ਨੇ ਸੋਚਿਆ ਹੋਏ ਕਿ ਹੁਣ ਬਚਿਆ ਨਹੀਂ ਜਾ ਸਕਦਾ, ਸੋ ਇਸ ਕਰਕੇ ਉਸਨੇ ਖੁਦ ਨੂੰ ਪੁਲਿਸ ਦੇ ਸਪੁਰਦ ਕਰਤਾ ਹੋਏ। ਹੁਣ ਜਦੋਂ ਗੁਰਵਿੰਦਰ ਨੂੰ ਧੋਖਾ ਦੇ ਕੇ ਖਤਮ ਕਰਦੇ ਨੇ ਇਹ, ਉਸ ਦੇ ਮਾਪੇ ਤਾਂ Canada ਗਏ ਹੁੰਦੇ ਨੇ ਗੁਰਵਿੰਦਰ ਦੇ ਧੀ ਕੋਲ ਮਾਰਚ ਦੋ ਹਜ਼ਾਰ ਪੱਚੀ ਦੇ। ਹੁਣ ਜਦੋਂ ਦਿਨ ਆਉਂਦਾ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਦਾ, ਰਾਤ ਨੂੰ ਪੌਣੇ ਕੁ ਇੱਕ ਵਜੇ ਰੁਪਿੰਦਰ ਕੌਰ ਗੁਰਵਿੰਦਰ ਸਿੰਘ ਦੀ ਭੂਆ ਜੋ ਨਵਾਂ ਕਲਾਂ 'ਚ ਰਹਿੰਦੀ ਹੁੰਦੀ ਆ, ਉਹਨੂੰ ਫੋਨ ਲਾਉਂਦੀ ਆ। ਉਹ ਇਹੀ ਕਹਿੰਦੀ ਆ ਕਿ ਪਲੀਜ਼ ਛੇਤੀ ਆਓ, ਗੁਰਵਿੰਦਰ ਨੂੰ ਪਤਾ ਨਹੀਂ ਕੀ ਹੋ ਗਿਆ। ਭੂਆ ਵੀ ਟੈਨਸ਼ਨ 'ਚ ਆ ਜਾਂਦੀ ਹੈ ਤੇ ਭੂਆ ਫੁੱਫੜ ਉਸੇ ਵੇਲੇ ਹੀ ਉੱਥੋਂ ਨਿਕਲ ਪੈਂਦੇ ਨੇ। ਕੁਝ ਕਿਲੋਮੀਟਰ ਦੂਰੀ ਤੇ ਹੀ ਹੁੰਦਾ ਇਹਨਾਂ ਦਾ ਘਰ, ਦਸ ਮਿੰਟਾਂ 'ਚ ਉਹ ਪਹੁੰਚ ਵੀ ਜਾਂਦੇ ਨੇ। ਇਹਨਾਂ ਦੇ ਘਰ 'ਚ ਇੱਕ ਪੈਟ ਸੀ, ਡੌਗ ਹੈ, ਉਹ ਜਮਾਂ ਚੁੱਪ ਸੀ। ਅੱਗੇ ਤਾਂ ਏਦਾਂ ਹੁੰਦਾ ਨਹੀਂ, ਉਹ ਆਇਆਂ ਗਿਆਂ ਨੂੰ ਭੌਂਕਦਾ ਹੁੰਦਾ ਸੀ। ਇੱਦਾਂ ਲੱਗਦਾ ਸੀ ਕਿ ਉਹ ਡੂੰਘੀ ਨੀਂਦ 'ਚ ਹੈ ਜਾਂ ਕਿਸੇ ਚੀਜ਼ ਦਾ ਨਸ਼ਾ ਚੜਿਆ ਹੋਇਆ ਉਹਨੂੰ। ਜਾਣਕਾਰੀ ਇਹ ਵੀ ਮਿਲਦੀ ਹੈ ਕਿ ਜਦੋਂ ਭੂਆ ਫੁੱਫੜ ਛੱਤ ਤੇ ਜਾਂਦੇ ਨੇ ਤਾਂ ਗੁਰਵਿੰਦਰ ਸਿੰਘ ਛੱਤ ਤੇ ਮ੍ਰਿਤ ਪਿਆ ਹੁੰਦਾ ਹੈ ਤੇ ਉਹ ਆਪਣੇ ਅੰਡਰਗਾਰਮੈਂਟਸ 'ਚ ਹੀ ਹੁੰਦਾ ਹੈ, ਬਨੈਣ ਉਸਦੀ ਪੂਰੀ ਤਰ੍ਹਾਂ ਪਾਟੀ ਹੁੰਦੀ ਹੈ।
ਭੂਆ ਫੁੱਫੜ ਆਪਣੇ ਭਤੀਜੇ ਨੂੰ ਇਦਾਂ ਵੇਖ ਕੇ ਦੰਗ ਰਹਿ ਜਾਂਦੇ ਨੇ। ਉਹਨਾਂ ਦੇ ਪੈਰਾਂ ਹੇਠ ਉਹ ਜ਼ਮੀਨ ਖਿਸਕ ਜਾਂਦੀ ਹੈ। ਉਹ ਘਬਰਾ ਕੇ ਪੁੱਛਦੇ ਨੇ ਨੂੰਹ ਰੁਪਿੰਦਰ ਕੌਰ ਨੂੰ ਕਿ ਸਾਡੇ ਮੁੰਡੇ ਨੂੰ ਕੀ ਹੋਇਆ? ਉਹ ਕਹਿੰਦੀ, ਘਰ ਤਿੰਨ ਲੋਕ ਆਏ ਸਨ, ਗੁਰਵਿੰਦਰ ਨੇ ਹੀ ਉਹਨਾਂ ਲਈ ਦਰਵਾਜ਼ਾ ਖੋਲ੍ਹਿਆ ਸੀ, ਮੈਨੂੰ ਤਾਂ ਉਹਨਾਂ ਨੇ ਕਮਰੇ 'ਚ ਡੱਕ ਕੇ ਕੁੰਡੀ ਲਾਤੀ ਸੀ। ਫਿਰ ਘਰ 'ਚ ਉਹਨਾਂ ਨੇ ਲੁੱਟ ਕੀਤੀ, ਸਾਰਾ ਸੋਨਾ ਨਾਲ ਲੈ ਗਏ ਤੇ ਗੁਰਵਿੰਦਰ ਨੂੰ ਕੋਕ 'ਚ ਪੰਜ ਗੋਲੀਆਂ ਪਿਆ ਗਏ। ਫਿਰ ਗੁਰਵਿੰਦਰ ਨੇ ਭੱਜਣਾ ਚਾਹਿਆ ਤੇ ਉਹ ਛੱਤ ਤੇ ਪਹੁੰਚ ਗਿਆ। ਲੁਟੇਰੇ ਤਦ ਤੱਕ ਉੱਥੋਂ ਚਲੇ ਗਏ। ਭੂਆ ਨੇ ਰੁਪਿੰਦਰ ਨੂੰ ਪੁੱਛਿਆ ਕਿ ਬਈ ਤੈਨੂੰ ਤਾਂ ਉਹ ਲੌਕ ਕਰ ਗਏ ਸਨ, ਤੂੰ ਕਿੱਦਾਂ ਬਾਹਰ ਆਈ? ਕਹਿੰਦੀ, ਜਾਂਦੇ ਜਾਂਦੇ ਉਹ ਕੁੰਡੀ ਖੋਲ੍ਹ ਗਏ ਸਨ। ਫਿਰ ਭੂਆ ਪੁੱਛਦੀ ਕਿ ਤੇਰੇ ਗਲ 'ਚ ਤਿੰਨ ਤੋਲੇ ਦੀ ਚੇਨ ਆ, ਕੰਨਾਂ 'ਚ ਸੋਨੇ ਦੇ ਟੌਪਸ ਆ, ਇਹ ਨਹੀਂ ਲੈ ਕੇ ਗਏ ਉਹ? ਇਸ ਗੱਲ ਦਾ ਉਸ ਵਕਤ ਰੁਪਿੰਦਰ ਨੂੰ ਜਵਾਬ ਨਹੀਂ ਫੁਰਿਆ। ਭੂਆ ਨੂੰ ਕੁਝ ਗੜਬੜ ਲੱਗਦੀ ਹੈ। ਉਹਨੂੰ ਸਮਝ 'ਚ ਸ਼ਾਇਦ ਇਹ ਗੱਲ ਆ ਰਹੀ ਹੁੰਦੀ ਹੈ ਕਿ ਰੁਪਿੰਦਰ ਦੀਆਂ ਗੱਲਾਂ 'ਚ ਪੂਰੀ ਸੱਚਾਈ ਤਾਂ ਨਹੀਂ ਹੈ। ਪੁਲਿਸ ਆਉਂਦੀ ਆ, ਆਪਣੀ ਤਫਤੀਸ਼ ਕਰਦੀ ਆ, ਨੋਟਿਸ ਕਰਦੀ ਆ ਕਿ ਗੁਰਵਿੰਦਰ ਸਿੰਘ ਦੀ ਬਾਡੀ ਤੇ ਕੋਈ ਬਾਹਰਲਾ ਤਾਂ ਇੰਜਰੀ ਮਾਰਕ ਨਹੀਂ ਹੈ, ਜਿਸ ਦਾ ਮਤਲਬ ਇਹ ਨਿਕਲਦਾ ਹੈ ਕਿ ਜਾਂ ਤਾਂ ਗੁਰਵਿੰਦਰ ਨੂੰ ਕੋਈ ਨਸ਼ੀਲੀ ਚੀਜ਼ ਦੇ ਕੇ ਮਾਰਿਆ ਹੁੰਦਾ ਹੈ ਜਾਂ ਗਲ ਘੁੱਟ ਕੇ। ਪੁਲਿਸ ਬਾਡੀ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਮ੍ਰਿਤਕ ਗੁਰਵਿੰਦਰ ਸਿੰਘ ਦੀ ਭੈਣ ਮਨਵੀਰ ਕੌਰ ਨੂੰ ਪਹਿਲਾਂ ਹੀ ਪਤਾ ਹੁੰਦਾ ਹੈ ਰੁਪਿੰਦਰ ਤੇ ਹਰਕਮਲਪ੍ਰੀਤ ਸਿੰਘ ਦੇ ਨਾਜਾਇਜ਼ ਰਿਸ਼ਤੇ ਬਾਰੇ। ਤੇ ਜਿਵੇਂ ਤੁਹਾਨੂੰ ਮੈਂ ਪਹਿਲੀ ਵੀਡੀਓ 'ਚ ਦੱਸਿਆ ਸੀ ਕਿ ਮੀਡੀਆ ਰਿਪੋਰਟਸ ਮੁਤਾਬਕ ਗੁਰਵਿੰਦਰ ਪਹਿਲਾਂ ਹੀ ਆਪਣੀ ਭੈਣ ਨੂੰ ਆਪਣਾ ਸ਼ੱਕ ਜਤਾ ਚੁੱਕਾ ਹੁੰਦਾ ਹੈ ਕਿ ਉਹ ਦੋਨੋਂ ਮਿਲ ਕੇ ਮੈਨੂੰ ਮਾਰ ਦੇਣਗੇ। ਸੋ ਭੈਣ ਦੇ ਬਿਆਨਾਂ ਦੇ ਆਧਾਰ ਤੇ ਰੁਪਿੰਦਰ ਕੌਰ ਖਿਲਾਫ ਮਾਮਲਾ ਦਰਜ ਕੀਤਾ ਜਾਂਦਾ ਹੈ। ਨਾਲ ਹੀ ਨਾਮ ਦਿੱਤਾ ਜਾਂਦਾ ਹੈ ਇਸ ਆਸ਼ਿਕ ਦਾ, ਜੋ ਕਿ ਬਠਿੰਡਾ ਦੇ ਬਲੁਆਣਾ ਪਿੰਡ ਦਾ ਰਹਿਣ ਵਾਲਾ ਹੁੰਦਾ ਹੈ। ਜਦੋਂ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਦੇ ਕੋਲ ਗੁਰਵਿੰਦਰ ਸਿੰਘ ਦੀ ਬਾਡੀ ਆਈ ਤਾਂ ਇਹਨਾਂ ਨੇ ਅੰਤਿਮ ਸੰਸਕਾਰ ਤੋਂ ਮਨਾ ਕਰਤਾ ਵੀ ਪਹਿਲਾਂ ਕਾਰਵਾਈ ਹੋਵੇ, ਇਨਸਾਫ ਮਿਲੇ, ਫਿਰ ਸਾਡੇ ਪੁੱਤ ਨੂੰ ਅਸੀਂ ਅਗਨ ਭੇਟ ਕਰਾਂਗੇ। ਕੁਝ ਗੱਲਾਂ ਗੁਰਵਿੰਦਰ ਦੀ ਭੂਆ ਨੇ ਕੀਤੀਆਂ ਨੇ। ਉਹ ਕਹਿੰਦੇ ਕਿ ਜਦੋਂ ਅਸੀਂ ਉਸ ਰਾਤ ਰੁਪਿੰਦਰ ਦੇ ਫੋਨ ਤੋਂ ਬਾਅਦ ਉੱਥੇ ਪਹੁੰਚੇ ਤਾਂ ਪਹਿਲਾਂ ਹੀ ਉੱਥੇ ਰੁਪਿੰਦਰ ਦੇ ਪਿਤਾ ਤੇ ਦਾਦਾ ਬੈਠੇ ਹੋਏ ਸਨ, ਵੀ ਸਾਡੇ ਤੋਂ ਪਹਿਲਾਂ ਹੀ। ਵੈਸੇ ਤਾਂ ਹਰ ਇੱਕ ਚੀਜ਼ ਅੰਡਰ ਇਨਵੈਸਟੀਗੇਸ਼ਨ ਹੈ, ਪਰ ਵੱਖ-ਵੱਖ ਇੰਟਰਵਿਊਜ਼ ਖੰਗਾਲਣ ਦੇ ਬਾਅਦ ਜੋ ਖਾਸ ਗੱਲਾਂ ਪਤਾ ਲੱਗ ਰਹੀਆਂ ਨੇ, ਉਹਨਾਂ ਸਭ ਨੂੰ ਤੁਹਾਨੂੰ ਇੱਕੋ ਵੀਡੀਓ 'ਚ ਦੱਸ ਰਹੀ ਹਾਂ। ਬਾਕੀ ਸਹੀ ਜਾਂ ਗਲਤ ਇਹ ਪੁਲਿਸ ਦਾ ਮੈਟਰ ਹੈ। ਹੁਣ ਜੋ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ, ਜੋ ਇੰਟਰਵਿਊ ਮੈਂ ਸੁਣੀ, ਕਹਿੰਦੇ ਪਹਿਲਾਂ ਰੁਪਿੰਦਰ ਨੇ ਕੋਕ 'ਚ ਨੀਂਦ ਦੀਆਂ ਗੋਲੀਆਂ ਦਿੱਤੀਆਂ ਘਰ ਵਾਲੇ ਨੂੰ, ਫਿਰ ਉਹ ਮੁੰਡੇ ਆਏ ਤੇ ਉਹਨਾਂ ਨੇ ਧੌਣ ਦਾ ਮਣਕਾ ਤੋੜਿਆ। ਮੈਂ ਫਿਰ ਕਹਿ ਰਹੀ ਹਾਂ ਕਿ ਮਾਮਲਾ ਅੰਡਰ ਇਨਵੈਸਟੀਗੇਸ਼ਨ ਹੈ, ਇਹ ਪੂਰੀ ਜਾਣਕਾਰੀ ਜਿਹੜੀ ਹੈ, ਸਹੀ ਜਾਣਕਾਰੀ ਉਹ ਪੁਲਿਸ ਥਾਣੇ ਪਤਾ ਲੱਗੇਗੀ, ਪਰ ਇਹ ਕੁਝ ਜਿਹੜੀਆਂ ਗੱਲਾਂ ਨੇ, ਜਿਹੜੀਆਂ ਕੁਝ ਸੋਰਸਸ ਤੋਂ ਪਤਾ ਲੱਗਦੀਆਂ ਨੇ, ਇਹ ਮੈਂ ਤੁਹਾਨੂੰ ਦੱਸ ਰਹੀ ਹਾਂ।
ਗੁਰਵਿੰਦਰ ਨੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਉਹ ਛੱਤ ਤੱਕ ਵੀ ਭੱਜਿਆ, ਬਥੇਰੀ ਖਿੱਚ ਧੂਹ ਹੋਈ, ਮੂੰਹ ਕੁੱਟਿਆ, ਗਲ ਘੁੱਟਿਆ, ਪਰ ਸੀ ਤਾਂ ਉਹ ਗੋਲੀਆਂ ਦੇ ਨਸ਼ੇ 'ਚ, ਨਾਲੇ ਘਰ ਵਾਲੀ ਰਲੀ ਸੀ, ਗੱਲ ਨਹੀਂ ਬਣੀ, ਨਹੀਂ ਬਚ ਸਕਿਆ। ਹੁਣ ਐਗਜ਼ੈਕਟ ਕੀ ਰਿਹਾ ਹੋਏਗਾ, ਉਹ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੂ। ਤੇ ਇਸ ਤੋਂ ਬਾਅਦ ਉਹ ਘਰ 'ਚ ਕੱਪੜੇ ਵਗੈਰਾ ਖਿਲਾਰਦੀ ਆ ਕਿ ਲੁੱਟ ਦਾ ਸੀਨ ਲੱਗੇ, ਫਿਰ ਫੋਨ ਘੁਮਾਉਂਦੀ ਆ ਆਪਣੇ ਪੇਕੇ ਤੇ ਸਹੁਰੇ। ਪੁਲਿਸ ਨੂੰ ਵੀ ਕਹਿੰਦੇ ਇਸ ਦੇ ਬਿਆਨ ਰਲਦੇ ਨਜ਼ਰ ਨਹੀਂ ਆਏ। ਇਹ ਪੂਰਾ ਦੱਸ ਰਹੀ ਸੀ ਕਿ ਇਦਾਂ ਹੋਇਆ, ਤਿੰਨ ਲੋਕ ਆਏ ਸਨ, ਕਦੀ ਚਾਰ ਲੋਕ, ਕਿੰਨੇ ਲੋਕ ਸਨ, ਕਿੱਥੇ ਕੀ ਹੋ ਰਿਹਾ ਸੀ, ਤੈਨੂੰ ਕਿੱਦਾਂ ਪਤਾ, ਤੂੰ ਤਾਂ ਬੰਦ ਸੀ ਨਾ ਅੰਦਰ। ਸੋ ਅਜੇ ਵੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਤੇਈ ਚ ਵਿਆਹ ਹੋਇਆ, ਪੱਚੀ ਚ ਆਕਾਰਾ ਕਰਤਾ। ਕਹਿੰਦੇ ਪੰਜ ਸਾਲ ਤੋਂ ਤਾਂ ਰੁਪਿੰਦਰ ਕੌਰ ਤੇ ਹਰਕਮਲਪ੍ਰੀਤ ਸਿੰਘ ਦਾ ਰਿਲੇਸ਼ਨ ਹੀ ਸੀ। ਮੈਂ ਇੱਕ ਇੰਟਰਵਿਊ ਸੁਣ ਰਹੀ ਸੀ, ਉਸ 'ਚ ਜਿਹੜੇ ਪੱਤਰਕਾਰ ਮੈਡਮ ਉੱਥੇ ਜਾ ਕੇ ਆਏ, ਉਹ ਕਹਿੰਦੇ ਵੀ ਅਸੀਂ ਪੁੱਛਿਆ ਤੁਸੀਂ ਕੈਮਰੇ ਕਿਉਂ ਨਹੀਂ ਲਵਾਏ, ਸੀਸੀਟੀਵੀਜ਼ ਕਿਉਂ ਨਹੀਂ ਲਵਾਏ ਘਰ 'ਚ, ਤੁਸੀਂ ਤੇ ਰਹਿੰਦੇ ਹੀ ਜ਼ਿਆਦਾ ਬਾਹਰ ਹੋ, ਤੁਹਾਨੂੰ ਤੇ ਜ਼ਿਆਦਾ ਲੋੜ ਹੈ, ਤੇ ਨਾਲੇ ਅੱਜਕੱਲ ਕੈਮਰਾਜ਼ ਤਾਂ ਹਰ ਕਿਸੇ ਨੇ ਲਵਾਏ ਹੋਏ ਨੇ। ਅੱਗੋਂ ਕਹਿੰਦੇ ਘਰ ਦੇ ਵੀ ਸਾਨੂੰ ਲਵਾਉਣ ਨਹੀਂ ਦਿੱਤੇ ਰੁਪਿੰਦਰ ਨੇ, ਯਾਨੀ ਦਿਲ 'ਚ ਪਹਿਲਾਂ ਹੀ ਖੋਟ ਸੀ। ਇਹ ਵੀ ਸੁਣਨ 'ਚ ਆਇਆ ਕਿ ਇਹ Deport ਹੋਣ ਵਾਲੀ ਗੱਲ ਪਰਿਵਾਰ ਨੂੰ ਹੁਣ ਪਤਾ ਲੱਗੀ, ਕਿਉਂਕਿ ਇਹ ਤਾਂ ਸਹੁਰੇ ਟੱਬਰ ਨੂੰ ਕਹਿੰਦੀ ਸੀ ਵੀ ਗੁਰਵਿੰਦਰ ਬਾਹਰ ਆ ਨਹੀਂ ਪਾ ਰਿਹਾ, ਰਿਫਿਊਜ਼ਲ ਆ ਰਹੀ ਹੈ ਵਾਰ-ਵਾਰ, ਮੈਂ ਤਾਂ ਕਰਕੇ ਸਭ ਛੱਡ ਕੇ ਇਹਦੇ ਕਰਕੇ ਆ ਗਈ ਆ, ਇੱਥੇ ਇਸ ਕੋਲ ਰਹਿ ਸਕਾਂ। ਜਦੋਂ ਕਹਿੰਦੇ ਸੱਸ ਸਹੁਰਾ ਜਾ ਰਹੇ ਸਨ ਨਾ ਧੀ ਕੋਲ Canada, ਤਾਂ ਇਹ ਕਹਿੰਦੀ ਸੀ ਚਿੰਤਾ ਨਾ ਕਰੋ, ਮੈਂ ਤੁਹਾਡਾ ਸ਼ੇਰ ਪੁੱਤ ਹੈਗਾ, ਇੱਥੇ ਤੁਹਾਡੇ ਦੋਵੇਂ ਸ਼ੇਰ ਪੁੱਤ ਨੇ, ਤੁਸੀਂ ਆਰਾਮ ਨਾਲ ਜਾਓ। ਮ੍ਰਿਤਕ ਗੁਰਵਿੰਦਰ ਸਿੰਘ ਦੇ ਫਾਦਰ ਸਾਹਿਬ ਨੇ ਕਿਹਾ ਕਿ ਮੈਂ ਇਹਨੂੰ ਪੁੱਤ ਸਮਝਿਆ ਸੀ, ਇਹ ਡੈਣ ਨਿਕਲੀ। ਉਹ ਕਹਿੰਦੇ ਸਾਨੂੰ ਕਹਿ ਦਿੰਦੀ ਵੀ ਮੈਂ ਕਿਸੇ ਹੋਰ ਨਾਲ ਰਹਿਣਾ, ਅਸੀਂ ਮੰਨ ਲੈਂਦੇ, ਮੇਰਾ ਹੀਰੇ ਵਰਗਾ ਪੁੱਤ ਮਾਰਤਾ। ਉਹਨਾਂ ਦੱਸਿਆ ਕਿ ਮੁੰਡੇ ਨੇ ਬੈਂਕ ਦੀ ਨੌਕਰੀ ਤੋਂ ਰਿਜ਼ਾਈਨ ਦੇਣਾ ਸੀ, ਦੋ ਦਿਨ ਰਹਿ ਗਏ ਸੀ ਤੇ ਉਦੋਂ ਹੀ ਇਹਨੇ ਮੇਰੇ ਮੁੰਡੇ ਦਾ ਕੰਮ ਕਰਤਾ। ਪਰਿਵਾਰ ਦੀ ਇਹ ਹਾਲਤ ਸੱਚੀ ਦੇਖੀ ਨਹੀਂ ਜਾਂਦੀ। ਅੱਜ ਚਾਰ ਪੰਜ ਦਿਨ ਹੋ ਗਏ ਗੁਰਵਿੰਦਰ ਸਿੰਘ ਨੂੰ ਗਿਆ, ਉਸ ਦਾ ਜਾਣਾ ਬੇਹੱਦ ਦੁਖਦਾਇਕ ਹੈ। ਜਾਣ ਪਛਾਣ ਨਾ ਹੋ ਕੇ ਵੀ ਜਿਵੇਂ ਕੋਈ ਰਿਸ਼ਤਾ ਹੋਵੇ। ਅਸਲ ਸੱਚ ਜੋ ਵੀ ਹੈ ਉਹ ਤਾਂ ਬਾਹਰ ਆ ਹੀ ਜਾਏਗਾ। ਪੁਲਿਸ ਇਨਵੈਸਟੀਗੇਸ਼ਨ ਔਨ ਹੈ, ਪਰ ਬੰਦੇ ਅਜੇ ਹੋਰ ਫੜੇ ਜਾਣੇ ਨੇ ਤੇ ਇਸ ਵਕਤ ਤੇ ਇਨਸਾਫ ਦੇ ਨਾਲ ਨਾਲ ਇਨਸਾਫ ਮਿਲਣ ਦੀ ਰਫ਼ਤਾਰ ਵੀ ਮੈਟਰ ਕਰਦੀ ਹੈ, ਕਿਉਂਕਿ ਜਿੰਨਾ ਲੋਕਾਂ ਦੇ ਮਨ 'ਚ ਦੁੱਖ ਹੈ ਓਨਾ ਗੁੱਸਾ ਵੀ। ਬਾਕੀ ਉਸ ਜਨਾਨੀ ਦਾ ਤਾਂ ਕੀ ਕਹਾਂ, ਇੰਨਾ ਵਧੀਆ ਘਰ-ਬਾਰ ਛੱਡ ਕੇ ਕੀ ਕਰ ਗਈ ਇਹ, ਬੇਹੱਦ ਡਰਾਉਣਾ ਹੈ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।